ਹਾਂਜੀ ਬਾਪੂ ਜੀ, ਤੁਹਾਡਾ ਟਰੈਕਟਰ ਆ ਜੀ ਇਹ?
ਹਾਂਜੀ ਜਨਾਬ
ਕਿੰਨਾ ਮਾਡਲ ਹੈ ਜੀ ਇਹ
ਇਹ ਜੀ 93
93 ਮਾਡਲ ਆ, 575।
ਹਾਂਜੀ, 575।
ਤੇ ਸਟਾਰਟ ਹੋ ਗਿਆ ਹਨਾ?
ਹਾਂਜੀ, ਇਹ ਹਾਂਜੀ, ਤਸੱਲੀ ਆ ਜੀ
ਤੁਹਾਡੀ ਤਸੱਲੀ ਹੈ ਜੀ?
ਕੋਈ ਪੈਸਾ ਤਾਂ ਨਹੀਂ ਲਿਆ ਸਾਡੇ ਮਿਸਤਰੀਆਂ ਨੇ?
ਧੰਨ ਧੰਨਵਾਦ ਜੀ, ਬਿਲਕੁਲ ਕੋਈ ਪੈਸਾ ਨਹੀਂ ਜੀ।
ਇਹ ਬੰਦੇ ਨੇ ਓਇਲ ਫਿਲਟਰ ਸਾਰੇ ਨਵੇਂ ਪਾ ਕੇ ਦਿੱਤੇ ਜੀ?
ਤੇ ਹਾਂਜੀ ਹਾਂਜੀ, ਬਹੁਤ ਮਦਦ ਕੀਤੀ ਆ ਜੀ।
ਹਾਂਜੀ।
ਠੀਕ ਹੈ ਜੀ।
ਤੇ
ਬਾਕੀ ਤੁਹਾਡਾ ਕੋਈ ਗਿਲਾ ਸ਼ਿਕਵਾ?
ਨਹੀਂ, ਬਹੁਤ ਮਿਹਰਬਾਨੀ ਆ, ਸਾਡੇ ਕੋਲ ਬਣਨੇ ਨਹੀਂ ਸੀ ਜੀ, ਤੇ ਮਿਹਰਬਾਨੀ ਹੈ ਸਾਡੇ ਟਰੈਕਟਰ ਗਾਂ ਗੇਹੂੰ ਬੀਜਣ ਵਾਸਤੇ ਕਣਕ ਤਿਆਰੀ ਹੋ ਗਈ, ਕੋਈ ਆਸ ਨਹੀਂ ਕਿ ਬੋਈ ਜਾਏਗੀ।
ਜੀ ਤੇ ਕੋ
ਇਹਨਾਂ ਵੀਰਾਂ ਨੂੰ ਮਾਲਕ ਤਰੱਕੀਆਂ ਬਖਸ਼ੇ ਤੇ ਧੰਨਵਾਦ ਇਹਨਾਂ ਦਾ ਜਿਨ੍ਹਾਂ ਸੰਗਤਾਂ ਨੇ ਸੇਵਾ ਕਮਾਈ ਆ।
ਜੀ। ਇਹ ਸਾਡਾ ਤੇ ਉਪਰਾਲਾ ਹੀ ਆ ਨਿਗਾਹ ਜਿਹਾ, ਸੇਵਾ ਜੋ ਵੀ ਆਈ ਹੈ ਸਾਡੇ ਬਾਹਰ ਬੈਠੇ ਵੀਰਾਂ ਦੀ ਆ।
ਜੀ।
ਤੇ ਅਸੀਂ ਤੇ ਬਸ ਹਿੰਮਤ ਕਰਨ ਦੇ ਆ ਵੀ ਇੱਕ ਪਿੰਡ 'ਚ ਨਾਰਮਲ ਜੇ ਆਮ ਘਰਾਂ ਦੇ ਬੱਚੇ ਆ, ਇਹਨਾਂ ਦੇ ਆਪਣੇ ਘਰਾਂ 'ਚ ਇਹ ਆ ਵੀ ਕੋਈ ਇਦਾਂ ਦੇ ਆ ਕਿ ਕੋਈ ਕੋ ਟਰੈਕਟਰ ਵੀ ਨਹੀਂ ਹੈਗਾ ਜਿਹੜੇ ਮਿਸਤਰੀ ਆਏ ਆ ਇੱਥੇ।
ਸਾਰੇ ਡੁੱਬ ਗਏ
ਹਾਂਜੀ।
ਇੱਕ ਇੱਕ ਦੋ ਦੋ ਕਿੱਲਿਆਂ ਵਾਲੇ ਆ ਜਿੰਨੇ ਵੀ ਤੁਰੇ ਫਿਰਦੇ ਆ ਵੀਰ ਤੇ ਇਹ ਵੀ ਤੁਹਾਡੇ ਵਰਗੇ ਹੀ ਆ ਸਾਰੇ ਹਨਾ?
ਜੀ ਜੀ।
ਤੇ ਇਹ ਆ ਕਿ ਕੋਈ ਸਮਾਨ ਚਾਹੀਦਾ ਹੋਰ ਇੱਥੇ ਜੀ?
ਇਸ ਟਾਈਮ ਤੇ ਤਾਂ ਹੁਣ ਬਿਲਕੁਲ ਤਿਆਰੀ।
ਕਣਕ ਕੁਣਕ ਲਈ ਬੀਜ ਖਾਦ ਕੋਈ?
ਹਾਂਜੀ ਕਣਕ ਬੀਜ ਹੋਰ ਕੁਛ ਨਹੀਂ ਹੈਗਾ ਜੀ, ਕੋਈ ਬੀਜਣ ਵਾਸਤੇ ਕੋਈ ਆਸਰਾ ਨਹੀਂ ਆ।
ਠੀਕ ਆ।
ਕੋਈ ਵੀ ਉਪਰਾਲਾ ਕਰੇ।
ਕੋਈ ਉਪਰਾਲਾ ਕਰੇ ਭੈਣ ਭਰਾ ਹਾਂਜੀ।
ਫੋਨ ਨੰਬਰ ਹੈਗਾ ਤੁਹਾਡਾ ਕੋਈ ਜੀ? Phone number?
Phone number ਹੈਗਾ ਜੀ
Phone number ਬੋਲੋ।
ਜੀ।
ਆਪਣਾ 88728 49860।
ਤੇ ਝੋਨਾ ਕਿੰਨੇ ਕਿੱਲੇ ਸੀ ਆਪਣਾ ਜੀ?
ਝੋਨਾ ਜੀ 6 ਕਿੱਲੇ। 6 ਕਿੱਲੇ ਹੀ, ਕੁਝ ਤੇਲ ਹੀ।
ਤੇ ਕਿਦਾਂ
12 ਕਿੱਲੇ ਪੈਲੀ ਮੇਰੀ ਸੀ ਜੀ ਤੇ 12 ਭਰਾ ਦੀ ਸੀ।
ਬਚਾਅ ਹੋ ਗਿਆ? ਠੀਕ ਆ, ਤੇ ਕਿੱਦਾਂ ਬਚਾਅ ਹੋ ਗਿਆ ਕਿ ਕਿੱਦਾਂ ਡੁੱਬ ਗਏ?
ਨਹੀਂ ਜੀ ਕੋਈ ਫਸਲ ਨਹੀਂ ਬਚਿਆ ਜੀ।
ਡੰਗਰ ਡੁੰਗਰ ਕਿੱਦਾਂ ਜੀ?
ਡੰਗਰ ਤੇ ਸਹੀ ਸਲਾਮਤ ਰਹੇ ਆ ਜੀ।
ਠੀਕ ਹੈ ਜੀ, ਠੀਕ ਹੈ ਸਹੀ
ਹਾਂਜੀ
ਕੋਈ ਵੀ ਵੀਰ ਬੀਜ ਦੀ ਖਾਦ ਦੀ ਸੇਵਾ ਕਰਨੀ ਚਾਹੁੰਦਾ ਤੇ ਛੋਟੇ ਛੋਟੇ ਪਰਿਵਾਰ ਆ, ਇਹਨਾਂ ਦਾ ਸਾਰਾ ਸਾਰਾ ਕੋਈ ਡੁੱਬਾ ਹੋਇਆ।
ਆ।
ਜੇ ਕੋਈ ਵੀ ਵੀਰ ਸੇਵਾ ਕਰਨੀ ਚਾਹੁੰਦਾ, ਇਹਨਾਂ ਦਾ ਨੰਬਰ ਬੋਲਤਾ
ਜੀ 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 ਪਿੰਡ ਪਿੰਡ ਕਿਹੜਾ ਦੱਸਿਆ ਜੀ ਆਪਣਾ?
ਦਰਿਆ ਮੂਸਾ।
ਦਰਿਆ ਮੂਸਾ ਦਰਿਆ ਇਹ ਟਰੈਕਟਰ ਖੇਤੀ ਕਰਦੇ ਆ ਦਰਿਆ ਰਾਵੀ ਪਾਰ ਕਰਕੇ ਹਨਾ?
ਦਰਿਆ ਮੂਸਾ ਇਨ ਰਾਵੀ ਪਾਰ ਕਰਕੇ।
ਹਾਂਜੀ
ਤੇ ਇਹਨਾਂ ਵੀਰਾਂ ਤੱਕ ਪਹਿਲਾਂ
ਲਓ ਜੀ।
18 ਤੋਂ ਪਾਰ
ਵੀ ਕੁਝ ਨਹੀਂ ਪਹੁੰਚਿਆ, ਹੁਣ ਵੀ ਜੇ ਕੋਈ ਬੰ- ਬੰਦਾ ਬੀਜਾਂ ਦੀ ਸੇਵਾ ਕਰਨੀ ਚਾਹੁੰਦਾ
ਇਹ ਹੈ ਕਿ ਇਹ ਪਹਿਲਾ ਉਪਰਾਲਾ ਸਾਡਾ ਹੀ ਆ ਕਿ ਜਿਹੜਾ ਅਸੀਂ ਪਹੁੰਚੇ ਆ ਹੁਣ ਤੱਕ ਜੀ, ਕਿ ਹੈਗਾ ਹੋਰ ਕੋਈ?
ਇਹ ਜੀ ਟਰੈਕਟਰਾਂ ਬਣਾਉਣ ਦਾ ਪਹਿਲਾ ਉਪਰਾਲਾ ਇਹ ਤੁਹਾਡਾ ਹੈ ਜੀ, ਜੋ ਭਰਾ ਆਏ ਨੇ, ਸੰਗਤਾਂ ਆਣ ਕੇ ਟਰੈਕਟਰ ਬਣਾਉਣ ਡੀਆਂ।
ਜੀ।
ਅੱਜ ਤੱਕ ਟਰੈਕਟਰ ਮਸ਼ੀਨਰੀ ਵਾਲਾ ਕੋਈ ਸਾਡੇ ਕੋਲ ਵੀਰ ਭਰਾ ਨਹੀਂ ਪਹੁੰਚਿਆ।
ਧੰਨਵਾਦ ਬਾਪੂ ਜੀ ਤੇ ਬਾਕੀ ਬਹੁਤਾ ਦੇਵੇ ਬਾਬਾ ਤੁਹਾਨੂੰ, ਅਸੀਂ ਕੁਝ ਨਹੀਂ ਕੀਤਾ, ਜੋ ਕੀਤਾ ਰੱਬ ਨੇ ਆਪ ਕੀਤਾ ਜੀ।
ਧੰਨਵਾਦ ਜੀ ਬਹੁਤ ਪਰਮਾਤਮਾ ਨੇ ਕੀਤਾ
ਠੀਕ ਹੈ ਜੀ, ਕਰ ਦਿਓ ਵੀਡੀਓ ਸ਼ੇਅਰ ਤੇ ਵਾਹਿਗੁਰੂ ਜੀ ਕੀ ਫਤਿਹ ਜੀ ਬਾਕੀ ਹੌਸਲਾ ਵਧਾਇਓ ਧੰਨਵਾਦ ਜੀ ਉਹ ਭੱਜ ਕੇ ਤੇਲ ਪਾ ਉਹ ਮੁੱਕ ਚੱਲਿਆ ਈ ਮੁੱਕ ਚੱਲਿਆ ਈ ਤੇਲ ਪੰਪ ਮਾਰ ਪੰਪ ਮਾਰ, ਪੰਪ।
ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਯਾਰ ਤੁਹਾਨੂੰ ਤਾਂ ਭੱਜੇ ਫਿਰਨਾ ਚਾਹੀਦਾ, ਅਸੀਂ ਏਡੀ ਦੂਰੋਂ ਆ ਗਏ ਆ।
ਓ ਜਾ।